ਹਰ ਇੱਕ ਦਾ ਭਲਾ ਕਰੇ, ਤੰਦਰੁਸਤੀ ਬਖਸ਼ੀਂ, ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਿਓ। ਤੱਤੀ ਵਾ ਨਾ ਲੱਗਣ ਦੀਂ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਹਰ ਇੱਕ ਦਾ ਮਿਹਰ ਭਰਿਆ ਹੱਥ ਰੱਖਿਓ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਵਾਹਿਗੁਰੂ, ਵਾਹਿਗੁਰੂ।
ਧੰਨ ਸੋ ਤੇਰਾ ਥਾਨ ਹੈ, ਧੰਨ ਸੋ ਤੇਰਾ ਥਾਨ ਹੈ। ਧੰਨ ਸੋ ਤੇਰਾ ਥਾਨ ਹੈ। ਰਾਮਦਾਸ ਸਰੋਵਰ ਨਾਤੇ। ਤੇਰਾ ਅੰਤ ਨਾ ਪਾਰਾਵਾਰਿਆ, ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ, ਧੰਨ ਧੰਨ ਰਾਮਦਾਸ। ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ।
ਨਾਨਕ ਸਰਣ ਤੁਹਾਰੀਆਂ। ਦੇਖੋ ਸਦਾ ਹਜ਼ੂਰ, ਦੇਖੋ ਸਦਾ ਹਜ਼ੂਰ। ਹਮ ਅੰਦਰ ਭਰੇ ਏਕ ਗੁਣ ਨਾਹੀ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ ਵਾਹਿਗੁਰੂ। ਮਿਹਰ ਭਰਿਆ ਹੱਥ ਰੱਖਿਓ, ਮਿਹਰ ਭਰਿਆ ਹੱਥ ਰੱਖਿਓ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਮਿਹਰ ਕਰਿਓ, ਕਿਰਪਾ ਕਰਿਓ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ। ਵਾਹਿਗੁਰੂ, ਆਪਣੇ ਕੰਮ ਕਾਰ ਤੇ ਜਾਣ ਤੋਂ ਪਹਿਲੇ ਵਾਹਿਗੁਰੂ ਗੁਰੂ ਘਰ ਦੇ ਦਰਸ਼ਨ ਕਰਕੇ ਜਾਇਆ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ। ਰਾਮਸਰ ਵੀ ਮੱਥਾ ਟੇਕ ਕੇ ਆਉਂਦੇ ਵਾਹਿਗੁਰੂ, ਦਰਸ਼ਨ ਕਰਾਉਂਦੇ ਨਾਲ। ਵਾਹਿਗੁਰੂ, ਬੀਬੀ ਸੀ ਜੋੜੇ ਪਾ ਕੇ ਅੰਦਰ ਚੱਲੀ ਸੀ, ਉਹਦੀ ਬਾਂਹ ਫੜ ਲਈ ਨਾਲ ਹੀ। ਬਾਹਰ ਮੈਂ ਜੋੜੇ ਲਾਹ ਕੇ ਆ। ਵਾਹਿਗੁਰੂ। ਲੰਗਰ ਹਾਲ ਦੇ ਦਰਸ਼ਨ ਕਰੋ ਬਾਬਾ ਦੀਪ ਸਿੰਘ ਦੇ ਦਰ ਤੇ। ਉਹ ਭਾਂਡਿਆਂ ਦੀ ਸੇਵਾ ਹੁੰਦੀ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ। ਵਾਹਿਗੁਰੂ, ਸਤਿਨਾਮ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਦੇ ਗੁਰਦੁਆਰੇ ਦਰਸ਼ਨ ਕਰੋ ਵਾਹਿਗੁਰੂ ਜੀ। ਅੰਦਰ ਮੱਥਾ ਟੇਕ ਕੇ ਆਉਂਦੇ, ਕਰੋ ਦਰਸ਼ਨ ਵਾਹਿਗੁਰੂ ਜੀ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਚੜ੍ਹਦੇ। ਵਾਹਿਗੁਰੂ ਜੀ, ਗੁਰਦੁਆਰੇ ਦੇ ਅੰਦਰ ਮੱਥਾ ਟੇਕ ਆਏ ਹਾਂ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ। ਹੁਣ ਰਾਮਸਰ ਸਾਹਿਬ ਚੱਲੇ ਮੱਥਾ ਟੇਕਣ ਵਾਹਿਗੁਰੂ, ਦਰਸ਼ਨ ਕਰਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਬੇਰ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ, ਬੇਰ ਲੱਗੇ ਨਿੱਕੇ ਨਿੱਕੇ। ਆਏ ਬੇਰ ਲੱਗੇ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ। ਵਾਹਿਗੁਰੂ ਵਾਹਿਗੁਰੂ। ਬੇੜਾ ਸਾਹਿਬ ਦਰਸ਼ਨ ਕਰੋ ਵਾਹਿਗੁਰੂ ਗੁਰੂ ਜੀ। ਆਹ ਇਤਿਹਾਸ ਲਿਖਿਆ ਹੋਇਆ ਸਾਹਮਣੇ। ਪੜ੍ਹ ਲੈਣਾ ਵਾਹਿਗੁਰੂ। ਪਵਿੱਤਰ ਸਥਾਨ ਜਿੱਥੇ ਸ਼ਹੀਦ ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੇਰੀ ਦੇ ਹੇਠ ਬੈਠ ਕੇ ਸੁਖਮਨੀ ਸਾਹਿਬ ਜੀ ਉਚਾਰ ਕੀਤਾ ਸੀ। ਵਾਹਿਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਦੁਆਰਾ ਮੰਜੀ ਸਾਹਿਬ ਰੱਖਿਆ ਗਿਆ ਹੈ। ਗੁਰਦੁਆਰਾ ਮੰਜੀ ਸਾਹਿਬ ਗੁਰਦੁਆਰਾ ਨਾਂ ਰੱਖਿਆ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਸਤਿਨਾਮ। ਅੱਜ ਦਾ ਹੁਕਮਨਾਮਾ ਸਾਹਿਬ ਵਾਹਿਗੁਰੂ ਜੀ। ਗੁਰਦੁਆਰਾ ਮੰਜੀ ਸਾਹਿਬ। ਰਾਮਸਰ ਮੱਥਾ ਟੇਕੀਏ ਤੇ ਦਰਸ਼ਨ ਕਰੋ ਵਾਹਿਗੁਰੂ। ਆਏ ਗਲਾ ਜਿਹਾ ਖਰਾਬ ਆ, ਆਵਾਜ਼ ਨਹੀਂ ਨਿਕਲਦੀ ਚੱਜ ਨਾਲ। ਵਾਹਿਗੁਰੂ, ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੀਂ, ਹਰ ਇੱਕ ਦਾ ਭਲਾ ਕਰੀਂ, ਅੰਗ ਸੰਗ ਸਹਾਈ ਰਹੇ ਵਾਹਿਗੁਰੂ ਜੀ। ਹਰ ਇੱਕ ਦਾ ਆਪਣਾ ਮਿਹਰ ਭਰਿਆ ਹੱਥ ਰੱਖਿਓ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਰਾਮਸਰ ਸਾਹਿਬ ਜੀ। ਸਤਿਨਾਮ।